ਮੈਂ ਪੁਲਿਸ ਡਿਪਾਰਟਮੈਂਟ 'ਚ ਬਤੌਰ ਇੰਸਪੈਕਟਰ ਨੌਕਰੀ ਕਰਦਾ ਲੁਧਿਆਣੇ 'ਚ।
ਹਾਂਜੀ ਹਾਂਜੀ
ਇਹ ਸ਼ੌਂਕ ਸਾਨੂੰ ਆਪਣੇ ਆਪ, ਅਸੀਂ ਔਰਗੈਨਿਕ ਸਬਜ਼ੀਆਂ ਲੱਭਦੇ ਹੁੰਦੇ ਸੀ ਆਪਣੇ ਖਾਣ ਵਾਸਤੇ, ਉਹ ਆਪਣੇ ਖਾਂਦੇ ਖਾਂਦੇ ਲੱਭ ਲਿਆ ਅਤੇ ਇੱਧਰ ਕੰਮ 'ਚ ਅਸੀਂ ਆ ਗਏ।
ਹਾਂਜੀ ਹਾਂਜੀ
ਸਾਡਾ ਹੈਗਾ ਬਿਲਕੁਲ ਔਰਗੈਨਿਕ ਸਬਜ਼ੀਆਂ ਦਾ ਕੰਮ ਹੈ।
ਹਾਂਜੀ
ਇਹ 'ਚ ਕੋਈ ਵੀ ਪੈਸਟੀਸਾਈਡ ਨਹੀਂ, ਕੋਈ ਆਰਟੀਫਿਸ਼ਅਲ ਖਾਦ ਨਹੀਂ ਹੈਗੀ।
ਹਾਂਜੀ
ਅਸੀਂ ਇਸ ਕੰਮ 'ਚ ਮੁਨਾਫੇ ਲਈ ਨਹੀਂ ਆਏ, ਅਸੀਂ ਇਸ ਕੰਮ 'ਚ ਇਸ ਲਈ ਆਏ ਹਾਂ ਵੀ ਪਹਿਲਾਂ ਸਾਡੀ ਆਪਣੀ ਸਿਹਤ ਠੀਕ ਰਹੇ, ਫਿਰ ਅਸੀਂ ਆਪਣੇ ਨਾਲ ਦੀ ਸਿਹਤ ਠੀਕ ਕਰ ਸਕੀਏ, ਫਿਰ ਸੁਸਾਇਟੀ 'ਚ ਕਰ ਸਕੀਏ।
ਹਾਂਜੀ। ਪੀਏਯੂ ਯੂਨੀਵਰਸਿਟੀ ਵੱਲੋਂ ਅਕਸਰ ਸਿਫਾਰਸ਼ ਕੀਤੀ ਜਾਂਦੀ ਹੈ ਕਿ ਖੇਤੀਬਾੜੀ ਨੂੰ ਬਿਜ਼ਨਸ ਬਣਾ ਕੇ ਕੀਤਾ ਜਾਵੇ, ਖੇਤੀਬਾੜੀ ਨੂੰ ਸਿਰਫ ਖੇਤੀਬਾੜੀ ਤੱਕ ਨਾ ਸੀਮਤ ਰੱਖਿਆ ਜਾਵੇ, ਸਗੋਂ ਤੇ ਉਸ ਦੀ ਜਿਹੜੀ ਆ ਪ੍ਰੋਸੈਸਿੰਗ ਕਰਕੇ ਖੁਦ ਜੇਕਰ ਰਿਟੇਲ ਕੀਤੀ ਜਾਵੇ ਜਾਂ ਪੈਕਿੰਗ ਕਰਕੇ ਮਾਲ ਨੂੰ ਵੇਚਿਆ ਜਾਵੇ, ਰਿਟੇਲ ਕੀਤੀ ਜਾਵੇ, ਤਾਂ ਕਿਤੇ ਨਾ ਕਿਤੇ ਕਿਸਾਨ ਜਿਹੜਾ ਵਾ ਦੁੱਗਣਾ ਤਿੱਗਣਾ ਮੁਨਾਫਾ ਕਮਾ ਸਕਦੇ ਨੇ। ਅੱਜ ਅਜਿਹੇ ਇੱਕ ਕਿਸਾਨ ਵੀਰ ਨਾਲ ਮਿਲਾਵਾਂਗੇ, ਜਰਨੈਲ ਸਿੰਘ ਜੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਰਨੈਲ ਸਿੰਘ ਜੀ ਖੇਤੀਬਾੜੀ ਕਰਦੇ ਨੇ, ਔਰਗੈਨਿਕ ਖੇਤੀਬਾੜੀ ਕਰਦੇ ਨੇ। ਸਭ ਤੋਂ ਪਹਿਲਾਂ ਤਸਵੀਰ ਮੈਂ ਕਹਾਂਗਾ ਕਿ ਜ਼ਰੂਰ ਦਿਖਾਈ ਜਾਵੇ ਜਿਹੜੀ ਉਹਨਾਂ ਨੇ ਸਬਜ਼ੀਆਂ ਬੀਜੀਆਂ ਹੋਈਆਂ ਨੇ। ਜਿਹੜੀ ਖੇਤੀਬਾੜੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਸਬਜ਼ੀਆਂ ਬੀਜੀਆਂ ਨੇ ਜਾਂ ਫਿਰ ਕਈ ਤਰ੍ਹਾਂ ਦੇ ਫਲ ਫਰੂਟ ਵੀ ਬੀਜੇ ਨੇ। ਇਸ ਦੇ ਨਾਲ ਨਾਲ ਉਹ ਇੱਕ ਸਰਕਾਰੀ ਨੌਕਰੀ ਵੀ ਕਰਦੇ ਨੇ। ਸਰਕਾਰੀ ਨੌਕਰੀ ਕਿਹੜੀ ਕਰਦੇ ਨੇ ਤੇ ਕਦੋਂ ਇਸ ਕਿੱਤੇ ਦੇ ਵਿੱਚ ਆਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਪਹਿਲਾਂ ਤਾਂ Living India News ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਸਰ, ਤੁਸੀਂ ਕਹਿਣਾ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਹੜੇ ਡਿਪਾਰਟਮੈਂਟ ਦੇ ਵਿੱਚੋਂ ਤੁਸੀਂ ਤੇ ਕਦੋਂ ਇਸ ਦਾ ਜਿਹੜਾ ਤੁਹਾਨੂੰ ਸ਼ੌਂਕ ਪਿਆ ਖੇਤੀਬਾੜੀ ਦਾ?
ਮੈਂ ਪੁਲਿਸ ਡਿਪਾਰਟਮੈਂਟ 'ਚ ਬਤੌਰ ਇੰਸਪੈਕਟਰ ਨੌਕਰੀ ਕਰਦਾ ਲੁਧਿਆਣੇ 'ਚ।
ਹਾਂਜੀ ਹਾਂਜੀ
ਇਹ ਸ਼ੌਂਕ ਸਾਨੂੰ ਆਪਣੇ ਆਪ, ਅਸੀਂ ਔਰਗੈਨਿਕ ਸਬਜ਼ੀਆਂ ਲੱਭਦੇ ਹੁੰਦੇ ਸੀ ਆਪਣੇ ਖਾਣ ਵਾਸਤੇ, ਉਹ ਆਪਣੇ ਖਾਂਦੇ ਖਾਂਦੇ ਲੱਭ ਲਿਆ ਅਤੇ ਇੱਧਰ ਕੰਮ 'ਚ ਅਸੀਂ ਆ ਗਏ।
ਹਾਂਜੀ ਹਾਂਜੀ। ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਸੀਂ ਇੰਸਪੈਕਟਰ ਹੋ ਪੁਲਿਸ ਡਿਪਾਰਟਮੈਂਟ ਡਿਪਾਰਟਮੈਂਟ ਵਿੱਚੋਂ, ਮੈਨੂੰ ਲੱਗਦਾ ਵੀ ਬਹੁਤ ਘੱਟ ਜਿਹੜਾ ਸਮਾਂ ਤੁਹਾਨੂੰ ਮਿਲਦਾ ਹੋਣਾ, ਕਿਉਂਕਿ ਨੌਕਰੀ ਜਿਹੜੀ ਹੈ ਇੱਕ ਤਾਂ ਲੁਧਿਆਣੇ ਨੌਕਰੀ, ਦੂਜੇ ਨੰਬਰ ਤੇ ਪੁਲਿਸ ਦੀ ਨੌਕਰੀ, ਡਬਲ ਬਰਡਨ ਰਹਿੰਦਾ ਵਾ।
ਬਿਲਕੁਲ, ਉਹ ਤਾਂ ਹੈਗਾ ਹੀ ਹੈ, ਡਿਊਟੀ ਡਿਊਟੀ ਹੈ।
ਹਾਂਜੀ
ਇਹ ਸਾਡੇ ਅਸੀਂ ਇੰਪਲਾਈ ਰੱਖੇ ਹੋਏ ਨੇ, ਉਹਨਾਂ ਨੂੰ ਕੰਮ ਵੰਡਿਆ ਜਾਂਦਾ, ਰੋਜ਼ ਸਵੇਰੇ ਸ਼ਾਮ ਨੂੰ ਉਹਨੂੰ ਬਰੀਫ ਕੀਤਾ ਜਾਂਦਾ ਵੀ ਕਿਹੜਾ ਕਿਹੜਾ ਕੰਮ ਤੁਸੀਂ ਕਿਵੇਂ ਕਰਨਾ।
ਹਾਂਜੀ
ਅਸੀਂ ਇਹਦੇ ਨਾਲ ਨਾਲ ਅਸੀਂ ਯੂਨੀਵਰਸਿਟੀਆਂ ਤੋਂ ਗਾਈਡਲਾਈਨ ਲੈਂਦੇ ਹਾਂ।
ਹਾਂਜੀ
ਸਾਡਾ ਹੈਗਾ ਬਿਲਕੁਲ ਔਰਗੈਨਿਕ ਸਬਜ਼ੀਆਂ ਦਾ ਕੰਮ ਹੈ।
ਹਾਂਜੀ
ਇਹ 'ਚ ਕੋਈ ਵੀ ਪੈਸਟੀਸਾਈਡ ਨਹੀਂ, ਕੋਈ ਖਾਦ, ਆਰਟੀਫਿਸ਼ਅਲ ਖਾਦ ਨਹੀਂ ਹੈਗੀ।
ਹਾਂਜੀ ਹਾਂਜੀ।
ਜੋ ਨੈਚੁਰਲ ਵੇ ਨਾਲ ਸਬਜ਼ੀ ਪੈਦਾ ਹੋ ਸਕਦੀ ਹੈ, ਰੂੜੀ ਖਾਦ ਜਾਂ ਲੱਸੀ ਦੀ ਸਪਰੇਅ ਜਾਂ ਨਿੰਮ ਦੇ ਪੱਤੇ ਦੀ ਸਪਰੇਅ, ਉਹ ਚੀਜ਼ ਯੂਜ ਕਰਦੇ ਹਾਂ ਅਸੀਂ।
ਜਿਸ ਤਰ੍ਹਾਂ ਤੁਸੀਂ ਹੁਣ ਨੌਕਰੀ ਵੀ ਕਰਦੇ ਹੋ, ਇੱਕ ਪੁਲਿਸ ਮੁਲਾਜ਼ਮ ਹੋ, ਤੁਹਾਡੇ ਘਰਦਿਆਂ ਨੇ ਅਲਾਉ ਕੀਤਾ ਵੀ ਤੁਸੀਂ ਨਾਲ ਇਹ ਅਜਿਹਾ ਕੰਮ ਜਿਹੜਾ ਕਿੱਤਾ ਜਿਹੜਾ ਅਪਣਾਓ, ਘਰਦਿਆਂ ਦੀ ਜਾਂ ਪੂਰੀ ਸਪੋਰਟ ਆ?
ਹਾਂਜੀ ਹਾਂਜੀ, ਇਹ ਉਹਨਾਂ ਦੇ ਨਾਂ 'ਤੇ ਹੀ ਹੈ, ਇਹ ਮਿਸਿਸ ਦੇ ਨਾਂ 'ਤੇ ਹੀ ਕੰਸੈਪਟ ਆ ਸਾਰਾ।
ਹਾਂਜੀ, ਠੀਕ ਹੈ ਜੀ।
ਅਸੀਂ ਤਾਂ ਬਸ ਹੁਣ ਇਹ ਆ ਵੀ ਉਹਦੇ 'ਚ ਹੈਲਪ ਕਰਦੇ ਹਾਂ, ਅਸੀਂ ਇਕੱਠੇ ਰਲ ਕੇ ਕਰਦੇ ਹਾਂ। ਮਿਸਿਸ ਨੇ ਵੀ ਟ੍ਰੇਨਿੰਗ ਕੀਤੀ ਯੂਨੀਵਰਸਿਟੀ ਤੋਂ ਸੱਤ ਦਿਨ ਦੀ, ਮੈਂ ਵੀ ਕੀਤੀ ਹੈ।
ਹਾਂਜੀ, ਠੀਕ ਹੈ ਜੀ।
ਅਸੀਂ ਉਹਦੀ ਟ੍ਰੇਨਿੰਗ ਲਿੱਤੀ ਯੂਨੀਵਰਸਿਟੀ, ਬਕਾਇਦਾ ਕੋਰਸ ਕੀਤਾ ਇੱਕ ਪ੍ਰਸੀਜਨ ਫਾਰਮਿੰਗ ਦੇ ਉੱਤੇ ਕੋਰਸ ਕੀਤਾ। ਉਹਨਾਂ ਦੀ ਗਾਈਡਲਾਈਨ ਲੈਂਦੇ ਹਾਂ, ਡਾਕਟਰ ਨੂੰ ਜੋ ਪ੍ਰੋਬਲਮ ਆਉਂਦੀ ਅਸੀਂ ਫਿਰ ਫੋਟੋ ਖਿੱਚ ਕੇ ਉਹਨੂੰ ਵੀਡੀਓ 'ਤੇ ਪਾਈ ਦੀ ਹੈ, ਉਹਨੂੰ ਪੁੱਛਦੇ ਵੀ ਇਹ ਚੀਜ਼ ਹੋ ਗਈ ਤਾਂ ਕੀ ਕਰਨਾ ਚਾਹੀਦਾ।
ਜਿਸ ਤਰ੍ਹਾਂ ਵੱਡੀ ਗਿਣਤੀ 'ਚ ਅਸੀਂ ਦੇਖਦੇ ਹਾਂ ਕਿ ਨੌਜਵਾਨ ਜਿਹੜੇ ਨੇ ਵਿਦੇਸ਼ਾਂ ਦਾ ਰੁਖ ਕਰਦੇ ਨੇ, ਜਦੋਂ ਕਹਿੰਦਾ ਨੌਜਵਾਨ ਪੜ੍ਹਾਈ ਕਰਦੇ ਨੇ ਬਾਰ੍ਹਵੀਂ ਤੋਂ ਬਾਅਦ ਹੀ ਬਾਹਰ ਨੂੰ ਚਲੇ ਜਾਂਦੇ ਨੇ, ਜਾਂ ਫਿਰ ਅਸੀਂ ਦੇਖਿਆ ਕਿ ਕਈ ਸਰਕਾਰੀ ਡਿਪਾਰਟਮੈਂਟ ਵਾਲੇ ਵੀ ਕਹਿੰਦੇ ਨੇ ਕਿ ਆਪਣੀ ਨੌਕਰੀ ਪੂਰੀ ਹੋਵੇ ਜਾਂ ਨਾ ਹੋਵੇ, ਵਿਦੇਸ਼ 'ਚ ਸੈਟਲ ਹੋ ਜਾਈਏ। ਪਰ ਤੁਸੀਂ ਇੱਥੇ ਕਿੱਤਾ ਅਪਣਾਇਆ ਵਾ, ਕੀ ਲੱਗਦਾ ਕਿ ਇਹ ਕਿੱਤਾ ਜਿਹੜਾ ਵਾ ਉਨਾ ਹੀ ਮੁਨਾਫਾ ਦਿੰਦਾ ਜਿੰਨਾ ਨੌਕਰੀ ਦਿੰਦੀ ਆ, ਉਹਦੇ ਨਾਲੋਂ ਜ਼ਿਆਦਾ ਦਿੰਦਾ?
ਅਸੀਂ ਇਸ ਕੰਮ 'ਚ ਮੁਨਾਫੇ ਲਈ ਨਹੀਂ ਆਏ, ਅਸੀਂ ਇਸ ਕੰਮ 'ਚ ਇਸ ਲਈ ਆਏ ਹਾਂ ਵੀ ਪਹਿਲਾਂ ਸਾਡੀ ਆਪਣੀ ਸਿਹਤ ਠੀਕ ਰਹੇ, ਫਿਰ ਅਸੀਂ ਆਪਣੇ ਨਾਲ ਦੇ ਸਿਹਤ ਠੀਕ ਕਰ ਸਕੀਏ, ਫਿਰ ਸੁਸਾਇਟੀ 'ਚ ਕਰ ਸਕੀਏ।
ਹਾਂਜੀ।
ਪੈਸੇ ਤਾਂ ਇਸ ਟਾਈਮ ਜੇ ਦੇਖਿਆ ਜਾਵੇ ਤਾਂ ਹੁਣ ਤੱਕ ਸਾਨੂੰ ਇਸ ਹਿਸਾਬ ਦੇ ਨਾਲ ਤਾਂ ਘਾਟਾ ਹੀ ਪੈ ਰਿਹਾ, ਪਰ ਅਸੀਂ ਉਸ ਚੀਜ਼ ਨੂੰ ਲੈ ਕੇ ਨਹੀਂ ਚੱਲ ਰਹੇ।
ਅੱਛਾ ਜੀ। ਅੱਛਾ ਜੀ।
ਪਰ ਜੇ ਕੰਸੈਪਟ ਇੱਕ ਵਾਰੀ ਇਹ ਸੈੱਟ ਆ ਗਿਆ, ਜਿਹਨੇ ਔਰਗੈਨਿਕ ਸਬਜ਼ੀ ਖਾ ਲਈ ਜਾਂ ਜਿਹੜਾ ਵੀ ਅਸੀਂ ਖਾਂਦੇ ਹਾਂ, ਉਹ ਫਿਰ ਦੂਜੀ ਸਬਜ਼ੀ ਨਹੀਂ ਖਾ ਸਕਦਾ।
ਹਾਂਜੀ। ਜਿਸ ਤਰ੍ਹਾਂ ਧਰਤੀ ਦੇ ਵਿੱਚ ਕਹਿੰਦੇ ਪੈਸਟੀਸਾਈਡ ਪਾਈ ਜਾਂਦੇ ਆ, ਧਰਤੀ ਵੀ ਜ਼ਹਿਰੀਲੀ ਹੋ ਜਾਂਦੀ, ਜਿਹੜਾ ਭੋਜਨ ਆ ਉਹ ਵੀ ਜ਼ਹਿਰੀਲਾ ਹੋ ਜਾਂਦਾ ਵਾ।
ਜੀ ਜੀ
ਜਿਹੜੇ ਬੱਚੇ ਹੁੰਦੇ ਆ ਉਹਨਾਂ ਦੀ ਸਿਹਤ 'ਤੇ ਅਸਰ ਪੈਂਦਾ, ਵੱਡਿਆਂ ਦੀ ਸਿਹਤ 'ਤੇ ਅਸਰ ਪੈਂਦਾ, ਕਿਤੇ ਨਾ ਕਿਤੇ ਜਿਹੜੀਆਂ ਬਿਮਾਰੀਆਂ ਨੇ ਸਾਨੂੰ ਸ਼ੁਰੂਆਤ ਤੋਂ ਹੀ ਲੱਗ ਜਾਂਦੀਆਂ ਨੇ। ਕੀ ਲੱਗਦਾ ਕਿ ਇਹ?
ਬਿਲਕੁਲ ਸ਼ੁਰੂ ਤੋਂ ਲੱਗਦੀ ਹੈ, ਬਿਲਕੁਲ। ਇਹ ਅਸੀਂ ਖੇਤੀ ਇਸ ਖੇਤ 'ਚ ਤਾਂ ਸ਼ੁਰੂ ਕੀਤੀ ਸੀ।
ਹਾਂਜੀ।
ਇਹ ਜਿਹੜੇ ਖੇਤ 'ਚ ਆਪਾਂ ਇਸ ਟਾਈਮ ਖੜ੍ਹੇ ਹਾਂ, ਇਹ ਪਿਛਲੇ ਪੰਦਰਾਂ ਸਾਲ ਤੋਂ ਵਿਹਲਾ ਹੈ, ਇੱਥੇ ਕੋਈ ਸਬਜ਼ੀ ਨਹੀਂ ਬੀਜੀ ਗਈ।
ਹਾਂਜੀ। ਅੱਛਾ ਜੀ।
ਉਹ ਤੁਸੀਂ ਨਾਲ ਦੇਖੋ, ਬਿਲਕੁਲ ਖਾਲੀ ਪਿਆ, ਰੜਾ ਮੈਦਾਨ ਪਿਆ।
ਹਾਂਜੀ ਹਾਂਜੀ।
ਇਹਨੂੰ ਤਿਆਰ ਕੀਤਾ ਗਿਆ ਪੰਦਰਾਂ ਸਾਲ ਬਾਅਦ ਅਤੇ ਇਹ ਮਿੱਟੀ ਦੀ ਜਾਂਚ ਕਰਾਈ ਗਈ ਹੈ ਯੂਨੀਵਰਸਿਟੀ ਤੋਂ।
ਹਾਂਜੀ। ਹਾਂਜੀ।
ਉਹਨਾਂ ਦੇ ਸੈਂਪਲ ਲੈ ਕੇ ਭੇਜੇ, ਉਹ ਸੈਂਪਲ ਪਾਸ ਹੋਏ, ਸੈਂਪਲ ਦੇ ਵਿੱਚ ਉਹਨੇ ਓਕੇ ਕੀਤਾ ਤਾਂ ਅਸੀਂ ਕੰਮ 'ਚ ਪਏ ਹਾਂ। ਨਹੀਂ ਜੇ ਇਹਦੇ 'ਚ ਪੈਸਟੀਸਾਈਡ ਪਹਿਲਾਂ ਕੁਛ ਪਾਈ ਹੁੰਦੀਆਂ, ਕੈਮੀਕਲਸ ਆ ਜਾਂਦੇ ਜਾਂ ਕੁਛ ਪ੍ਰੋਬਲਮ ਆਉਂਦੀ, ਫਿਰ ਅਸੀਂ ਇਸ ਕੰਮ 'ਚ ਕਰਨਾ ਹੀ ਨਹੀਂ ਸੀਗਾ ਇੱਥੇ।
ਮਤਲਬ ਪਹਿਲਾਂ ਹੀ ਤੁਸੀਂ ਇਸ ਚੀਜ਼ ਦਾ ਨਿਰੀਖਣ ਕਰਵਾਇਆ ਵਾ?
ਨਿਰੀਖਣ ਕਰਾ ਕੇ ਫਿਰ ਹੀ ਇਸ ਕੰਮ ਸ਼ੁਰੂ ਕੀਤਾ
ਅੱਛਾ, ਇੱਕ ਕੰਮ ਸਰ, ਅਸੀਂ ਦੇਖਿਆ ਕਿ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਨੇ ਦੋ ਹੀ ਫਸਲਾਂ 'ਤੇ ਜ਼ਿਆਦਾ ਜ਼ੋਰ ਦਿੰਦੇ ਆ, ਕਣਕ ਅਤੇ ਝੋਨਾ, ਕਿਉਂਕਿ ਇਹਨਾਂ ਦੇ ਉੱਤੇ ਜਿਹੜੀ ਹੈ ਐਮ ਐਸ ਪੀ ਮਿਲਦੀ ਹੈ।
ਜੀ।
ਤੁਸੀਂ ਇਸ ਗੱਲ ਬਾਰੇ ਨਹੀਂ ਸੀ ਸੋਚਿਆ?
ਉਹ ਐਮ ਐਸ ਸੀ ਬਣਦੇ ਆ, ਬਿਲਕੁਲ ਠੀਕ ਹੈ, ਪਰ ਅਸੀਂ ਬੇਸਿਕਲੀ ਉਸ ਲਾਈਨ 'ਚ ਜਾਣਾ ਹੀ ਨਹੀਂ।
ਹਾਂਜੀ।
ਅਸੀਂ ਤਾਂ ਜਾਣਾ, ਅਸੀਂ ਟ੍ਰੇਨ 'ਚ ਖਾਂਦੇ ਕੀ ਹੈ?
ਹਾਂਜੀ।
ਜਾਂ ਆਟਾ ਜਾਂ ਸਬਜ਼ੀਆਂ।
ਹਾਂਜੀ। ਹਾਂਜੀ।
ਅਤੇ ਆਟਾ ਤਾਂ ਔਰਗੈਨਿਕ ਸਬਜ਼ੀ ਕਣਕ ਕਿਤੇ ਨਾ ਕਿਤੇ ਮਿਲ ਜਾਣੀ ਹੈ, ਔਰਗੈਨਿਕ ਸਬਜ਼ੀਆਂ ਘੱਟ ਮਿਲਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਉਹ ਅਸੀਂ ਫਿਰ ਇਸ ਕੰਮ 'ਚ ਤਾਂ ਆਏ ਹਾਂ ਵੀ ਔਰਗੈਨਿਕ ਸਬਜ਼ੀਆਂ ਅਸੀਂ ਆਪ ਵੀ ਖਾਣੀ ਹੈ, ਲੋਕਾਂ ਨੂੰ ਵੀ ਵੰਡਣੀ ਹੈ।
ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਕਿੱਤੇ ਨਾਲ ਜੁੜੇ ਹੋਏ ਹੋ, ਜਾਂ ਤੁਹਾਡੇ ਪਹਿਲਾਂ ਪਿਤਾ ਪੁਰਖੀ ਕਰਦੇ ਹੁੰਦੇ ਸੀ, ਜਾਂ ਇਸ ਦੀ ਜਿਹੜੀ ਹੈ ਸ਼ੁਰੂਆਤ ਹੀ ਤੁਸੀਂ ਕੀਤੀ ਹੈ?
ਨਹੀਂ, ਸਾਡੇ ਖਾਨਦਾਨ 'ਚ ਕੋਈ ਖੇਤੀ ਨਹੀਂ ਕਰਦਾ ਸੀ।
ਅੱਛਾ ਜੀ।
ਅਸੀਂ ਸ਼ਹਿਰ 'ਚ ਰਹਿਣ ਵਾਲੇ ਹਾਂ, ਸ਼ਹਿਰ 'ਚ ਹੀ ਰਹੇ ਹਾਂ, ਅਸੀਂ ਕਦੇ ਖੇਤੀਬਾੜੀ ਕੀਤੀ ਨਹੀਂ।
ਹਾਂਜੀ। ਹਾਂਜੀ।
ਅਤੇ ਇਸ ਕੰਮ 'ਚ ਛੇ ਕੁ ਮਹੀਨੇ ਹੋਏ ਆਏ ਨੂੰ ਸਾਨੂੰ, ਪੰਜ ਛੇ ਮਹੀਨੇ ਹੋਏ ਨੇ, ਅਤੇ ਨਵਾਂ ਹੀ ਸ਼ੁਰੂ ਕੀਤਾ ਕੰਸੈਪਟ।
ਹਾਂਜੀ। ਹਾਂਜੀ। ਅਸੀਂ ਦੇਖਦੇ ਹਾਂ ਕਿ ਜਦੋਂ ਆਪਾਂ ਸ਼ਹਿਰ 'ਚ ਰਹਿੰਦੇ ਹੁੰਦੇ ਹਾਂ ਤਾਂ ਬੂਟ ਸ਼ੂਟ ਪਾ ਕੇ ਜਾਂ ਜਾਂ ਪੈਂਟ ਕਮੀਜ਼ ਪਾ ਕੇ ਜਿਸ ਤਰ੍ਹਾਂ ਤੁਸੀਂ ਫਿਰਦੇ ਹੋ, ਪਰ ਆਹ ਬੂਟ ਤੁਹਾਡੇ ਜਿਹੜੇ ਨੀਚੇ ਪਏ ਨੇ, ਮੈਨੂੰ ਲੱਗਦਾ ਵੀ ਇਹ ਇੱਥੇ ਵਿੱਚ ਘੁੰਮਣ ਨੂੰ ਖੇਤਾਂ ਦੇ।
ਹਾਂ ਬਿਲਕੁਲ, ਇਹਦੇ ਨਾਲ ਫਿਰ ਕੱਪੜੇ ਗੰਦੇ ਨਹੀਂ ਹੁੰਦੇ, ਸੌਖਾ ਰਹਿੰਦਾ, ਜੇ ਗਿੱਲੇ ਪਾਣੀ 'ਚ ਪੈਰ ਵੀ ਰੱਖਿਆ ਹੋਵੇ ਟੈਨਸ਼ਨ ਨਹੀਂ ਰਹਿੰਦੀ ਫਿਰ।
ਔਖਾ ਨਹੀਂ ਲੱਗਦਾ ਵੀ ਇੱਕਦਮ ਕੁਰਸੀ ਤੋਂ ਉੱਠ ਕੇ ਆ ਕੇ ਖੇਤਾਂ ਦੇ ਵਿੱਚ ਖੜ੍ਹਨਾ?
ਨਹੀਂ ਨਹੀਂ, ਬਿਲਕੁਲ ਨਹੀਂ, ਆਪਣਾ ਕੰਮ ਹੈ, ਆਪਾਂ ਸ਼ੌਂਕ ਨਾਲ ਕਰ ਰਹੇ ਹਾਂ, ਇਹ 'ਚ ਕਿਸੇ ਦਾ ਕੋਈ ਚੱਕਰ ਹੀ ਨਹੀਂ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਮਾਈ ਵੀ ਫਿਲਹਾਲ ਜਿਹੜੀ ਸ਼ੁਰੂ ਨਹੀਂ ਹੁੰਦੀ, ਪਰ ਕਿਤੇ ਨਾ ਕਿਤੇ ਲੱਗਦਾ ਕਿ ਇੱਕ ਜਿਹੜਾ ਕੰਮ ਵੱਡਾ ਤੁਸੀਂ ਵੱਡਾ ਹੀਲਾ ਜਿਹੜਾ ਲੱਭ ਲਿਆ ਜਿਹਦੇ ਨਾਲ ਤੁਹਾਡੇ ਯਾਰਾਂ ਮਿੱਤਰਾਂ ਤੱਕ ਇਹ ਜਿਹੜੀ ਸਬਜ਼ੀ ਪਹੁੰਚਦੀ ਹੋਊਗੀ, ਹੌਲੀ ਹੌਲੀ ਚਲੋ ਬਾਜ਼ਾਰ 'ਚ ਵੀ ਜਾਣ ਲੱਗ ਜੂਗੀ, ਵੀ ਸ਼ੁਰੂਆਤ ਕਰ ਲਈ ਹੈ।
ਇਹ ਸ਼ੁਰੂਆਤ ਬਹੁਤ ਵਧੀਆ। ਅਸੀਂ ਕਦੇ ਕਿਸੇ ਦੇ ਘਰ ਨਹੀਂ ਦੇਣ ਜਾਂਦੇ ਸਬਜ਼ੀ, ਅਸੀਂ ਕਿਸੇ ਮਾਰਕੀਟ 'ਚ ਨਹੀਂ ਜਾਂਦੇ।
ਹਾਂਜੀ ਹਾਂਜੀ ਹਾਂਜੀ
ਅਸੀਂ ਇੱਥੇ ਲਿਖ ਕੇ ਲਾਇਆ pluck your own vegetables.
ਹਾਂਜੀ।
ਸੰਡੇ ਨੂੰ ਲੋਕੀ ਆਪ ਹੀ ਆਉਂਦੇ ਨੇ, ਆਪ ਹੀ ਸਬਜ਼ੀ ਤੋੜ ਕੇ ਲੈ ਜਾਂਦੇ ਨੇ, ਆਪ ਹੀ ਇੱਥੇ ਪੈਸੇ ਦੇ ਬੰਦੇ ਹੁੰਦੇ ਉਹਨੂੰ ਦੇ ਜਾਂਦੇ ਨੇ।
ਅੱਛਾ, ਆਪਣੇ ਆਪ ਹੀ ਜਾਣੀ ਕਿ।
ਔਨਲਾਈਨ ਆਰਡਰ ਆ ਜਾਂਦਾ, ਔਨਲਾਈਨ WhatsApp 'ਤੇ ਆਰਡਰ ਆ ਜਾਂਦਾ।
ਹਾਂਜੀ
ਉਹਦੇ ਲਈ ਅਸੀਂ ਈ ਰਿਕਸ਼ਾ ਰੱਖਿਆ ਹੋਇਆ, ਜੇ ਕੋਈ ਆਰਡਰ ਕਰਦਾ ਸੌ ਰੁਪਏ ਐਕਸਟਰਾ ਡਿਲੀਵਰੀ ਚਾਰਜ ਨੇ, ਉਹ ਜਿੱਥੇ ਦਿੰਦਾ ਉਹਦੇ ਕੋਲ ਘਰ ਉਹਦੀ ਸਬਜ਼ੀ ਪਹੁੰਚ ਜਾਂਦੀ ਹੈ।
ਹਾਂਜੀ। ਮਤਲਬ ਹੌਲੀ ਹੌਲੀ ਜਿਹੜੇ ਨੇ ਲੋਕ ਜੁੜੀ ਜਾਂਦੇ ਨੇ, ਜਿਹੜਾ ਇੱਕ ਵਾਰੀ ਖਾਂਦਾ ਹੋਊਗਾ ਉਹਨੂੰ ਟੇਸਟ ਦਾ ਫਰਕ।
ਜੁੜੀ ਉਹਨੂੰ ਟੇਸਟ ਹੁੰਦਾ, ਉਹ ਇੱਥੇ ਆਪ ਹੀ ਰਿਪੀਟ ਹੋ ਜਾਂਦੇ ਨੇ ਗਾਹਕ।
ਅੱਛਾ ਜੀ। ਲੋਕਾਂ ਨੂੰ ਕੀ ਸੁਨੇਹਾ, ਜਿਸ ਤਰ੍ਹਾਂ ਨੌਜਵਾਨਾਂ ਨੂੰ ਕੀ ਸੁਨੇਹਾ? ਮੈਂ ਪਹਿਲਾਂ ਤਾਂ ਤੁਹਾਡੇ ਬੱਚਿਆਂ ਤੋਂ ਜਾਣਨਾ ਚਾਹਾਂਗਾ ਕਿ ਤੁਹਾਡੇ ਜਿਹੜੇ ਬੱਚੇ ਨੇ ਉਹ ਛੋਟੇ ਨੇ ਜਾਂ ਵੱਡੇ ਨੇ?
ਮੇਰੇ ਇੱਕ ਬੇਟਾ ਵੱਡਾ, ਦੋ ਬੱਚੇ ਛੋਟੇ ਨੇ।
ਅੱਛਾ, ਜਿਹੜਾ ਵੱਡਾ ਵਾ ਉਹਨੂੰ ਦੱਸਿਆ ਵੀ ਆਪਾਂ ਇਹੋ ਜਿਹਾ ਕੰਮ ਜਿਹੜਾ ਸ਼ੁਰੂਆਤ ਕਰ ਲਈ ਆ, ਵਿੱਚ ਆਉਣਾ ਉਹ ਆਉਣਾ ਚਾਹੁੰਦਾ ਸੀ?
ਬਿਲਕੁਲ, ਉਹ ਜਦੋਂ ਇੱਥੇ ਸੀਗਾ, ਇੱਥੇ ਕੰਮ ਆਪ ਨਾਲ ਕਰਾਉਂਦਾ ਸੀ, ਕਹੀ ਚੁਕਾਈ ਉਹਦੇ ਤੋਂ ਕੰਮ ਕਰਾਇਆ।
ਅੱਛਾ ਜੀ।
ਉਹਨੇ ਬੀਟੈਕ ਇੰਜੀਨੀਅਰਿੰਗ ਕੀਤੀ ਹੈ computer science N I T Jalandhar ਤੋਂ, ਐਨ I T Jalandhar ਤੋਂ ਕੀਤੀ ਉਹਨੇ ਬੀਟੈਕ।
ਅੱਛਾ ਅੱਛਾ। ਹਾਂਜੀ ਹਾਂਜੀ। ਕਿਤੇ ਉਹਨੇ ਇਹ ਤਾਂ ਨਹੀਂ ਕਿਹਾ ਵੀ ਪਾਪਾ ਕਿਹੜੇ ਕੰਮ 'ਚ ਫਸ ਗਏ ਤੁਸੀਂ ਆਪਾਂ?
ਨਹੀਂ ਨਹੀਂ ਨਹੀਂ, ਉਹ ਦੇਖੋ ਬੱਚਾ ਜੇ ਉਹਨੂੰ ਕਿਸੇ ਚੀਜ਼ ਨਾਲ ਜੋੜਾਂਗੇ, ਧਰਤੀ ਨਾਲ ਜੋੜਾਂਗੇ, ਨੇਚਰ ਨਾਲ ਜੋੜਾਂਗੇ ਤਾਂ ਉਹ ਸਾਰੀ ਉਮਰ ਵਧੀਆ ਰਹੂਗਾ, ਸੁਖੀ ਰਹੂਗਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਆਪਾਂ ਨੇਚਰ ਤੋਂ ਪਰਾਂ ਹੋ ਜਾਂਦੇ ਤਾਂ ਆਪਾਂ ਦੁਖੀ ਹੁੰਦੇ ਹਾਂ।
ਅੱਛਾ, ਮੇਰਾ ਆਖਰੀ ਸਵਾਲ ਆ, ਨੌਜਵਾਨਾਂ ਨੂੰ ਕੀ ਸੁਨੇਹਾ, ਕਿਉਂਕਿ ਤੁਸੀਂ ਇੱਕ ਮੁਲਾਜ਼ਮ ਹੁੰਦੇ ਹੋਏ, ਚਾਹੇ ਤੁਹਾਡੀ ਤਨਖਾਹ ਵੀ ਵਧੀਆ ਹੋਣੀ ਹੈ, ਤੁਹਾਨੂੰ ਮਤਲਬ ਪਰਮਾਤਮਾ ਨੇ ਸਭ ਕੁਝ ਦਿੱਤਾ, ਇੱਕ ਕੁਰਸੀ ਵਾਲੀ ਜੋਬ ਦਿੱਤੀ ਹੈ, ਵਾਈਟ ਕਾਲਰ, ਫਿਰ ਵੀ ਤੁਸੀਂ ਆ ਕੇ ਆਪਣੇ ਲਈ ਇਹ ਅਜਿਹਾ ਕਿੱਤਾ ਚੁਣਿਆ ਜਿਹਦੇ ਨਾਲ ਆਪਣਾ ਤੇ ਲੋਕਾਂ ਦਾ ਜਿਹੜਾ ਭਲਾ ਹੁੰਦਾ ਵਾ।
ਬਿਲਕੁਲ ਠੀਕ ਹੈ ਜੀ, ਤੁਹਾਡੀ ਗੱਲ ਜਾਇਜ਼ ਹੈ। ਅਸੀਂ ਲੋਕਾਂ ਨੂੰ, ਨੌਜਵਾਨ ਨੂੰ ਇਹੀ ਸੁਨੇਹਾ ਦਿੰਦੇ ਹਾਂ, ਕੰਮਾਂ ਦੀ ਬਹੁਤ ਆਪਸ਼ਨਾਂ ਹੈਗੀਆਂ ਇੰਡੀਆ 'ਚ, Punjab 'ਚ, ਸਿਰਫ ਕਰਨ ਦਾ ਨਜ਼ਰੀਆ ਦੇਖਣਾ ਚਾਹੀਦਾ ਅਸੀਂ ਕੀ ਕਰ ਸਕਦੇ ਹਾਂ।
ਹਾਂਜੀ।
ਇੱਥੇ ਉਹ ਨਖਰੇ ਕਰਦੇ ਨੇ ਕੰਮ ਕਰਨ ਤੋਂ, ਬਾਹਰ ਜਾ ਕੇ ਉਹੀ ਕੰਮ ਲੇਬਰ ਦਾ ਕਰਦੇ ਨੇ। ਇੱਥੋਂ ਭੱਜਦੇ ਨੇ, ਉੱਥੇ ਜਾ ਕੇ ਲੇਬਰ ਕਰਦੇ ਨੇ ਪੈਸੇ ਲਾ ਕੇ ਘਰਾਂ ਦੇ। ਅਸੀਂ ਚਾਹੁੰਦੇ ਹਾਂ ਵੀ ਜੇ ਕੋਈ ਕੰਮ ਕਰਨਾ ਤਾਂ ਇੱਥੇ ਬਥੇਰੇ ਮੌਕੇ ਨੇ, ਬਾਹਰ ਜਾਓ, ਐਕਸਪੀਰੀਅੰਸ ਲਓ, ਐਕਸਪੋਜ਼ਰ ਕਰੋ, ਮਾਰਕੀਟ ਦੇਖੋ, ਇੰਟਰਨੈਸ਼ਨਲ ਲੈਵਲ ਦੀ ਮਾਰਕੀਟ ਨੂੰ ਸੈਂਸਸ ਕਰੋ, ਉਸ ਤੋਂ ਬਾਅਦ ਫਿਰ ਜਿੱਥੇ ਮਰਜ਼ੀ ਵਰਲਡ 'ਚ ਕੰਮ ਕਰੋ।
ਅੱਛਾ, ਬੀ- ਬੀਜਿਆ ਕੀ ਕੀ ਹੋਇਆ ਵਾ ਤੁਹਾਡੇ ਕੋਲੇ ਹੁਣ? ਅਸੀਂ ਜਿਸ ਤਰ੍ਹਾਂ ਆ ਪਿਆਜ਼ ਦੀਆਂ ਭੂਖਾਂ ਦਾ ਨਜ਼ਰ ਆ ਰਹੀਆਂ ਨੇ, ਹੋਰ ਕੀ ਕੀ ਜਿਹੜਾ ਤੁਸੀਂ ਬੀਜਿਆ ਹੋਇਆ ਵਾ?
ਪਿਆਜ਼ ਤਾਂ ਹੈਗਾ, ਪਿਆਜ਼ ਨਾਲ ਲਸਣ ਹੈ, ਕੱਦੂ, ਘੀਆ, ਪੇਠਾ, ਕਰੇਲੇ, ਬਾੜ ਕਰੇਲਾ, ਪੰਪਕਿਨ ਸੀਡ ਨੇ ਜਿਹੜੇ ਆਪਣੇ ਚਾਲੀ ਸਾਲ ਤੋਂ ਬਾਅਦ ਪ੍ਰੋਬਲਮ ਆਉਂਦੀ ਹੈ, ਪ੍ਰੋਸਟੇਟ ਦੀ ਪ੍ਰੋਬਲਮ ਆ ਜਾਂਦੀ ਜੈਂਟਸ ਨੂੰ, ਉਹ ਪੰਪਕਿਨ ਦੇ ਸੀਡ ਚਾਰ ਸੌ ਰੁਪਏ ਪਾਈਆ ਵਿਕਦੇ ਨੇ।
ਹਾਂਜੀ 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 ਹਾਂਜੀ। ਅੱਛਾ ਜੀ।
ਅਸੀਂ ਉਹ ਪੰਪਕਿਨ ਇੱਥੇ ਲਾ ਤੇ ਘੱਟੋ ਘੱਟ ਦੋ ਹੁਣ ਅੱਠ ਸੌ ਪੌਦਾ ਆਉਣਾ ਉਹ ਉਹ ਅਸੀਂ ਪੰਪਕਿਨ ਵੇਚਾਂਗੇ ਸਸਤੇ ਰੇਟ 'ਤੇ।
ਅੱਛਾ ਜੀ।
ਸਾਡੀ ਸ ਰੇਟ ਸਬਜ਼ੀਆਂ ਦਾ ਰੇਟ ਬਿਲਕੁਲ ਜੈਨੂਅਨ ਨੇ, ਪੰਜਾਹ ਸੱਠ ਰੁਪਏ ਕਿੱਲੋ ਤੋਂ ਵੱਧ ਰੇਟ ਹੈ ਨਹੀਂ।
ਹਾਂਜੀ।
ਜਾਂ ਕੋਈ ਖਾਸ ਜਿਵੇਂ ਸ਼ਿਮਲਾ ਮਿਰਚ ਹੋ ਗਈ ਜਾਂ ਉਹਦਾ ਰੇਟ ਸੌ ਰੁਪਏ ਕਿੱਲੋ ਹੈ, ਅਦਰਵਾਈਜ਼ ਸਾਰੇ ਪੰਜਾਹ ਸੱਠ ਰੁਪਏ ਕਿੱਲੋ ਲੋਕਲ ਨੇ।
ਅੱਛਾ ਜੀ।
ਉਹ ਜਿਹੜੀ ਚੀਜ਼ ਔਰਗੈਨਿਕ ਖਾਊਗਾ ਉਹਨੂੰ ਬਿਮਾਰੀ ਲੱਗਣੀ ਨਹੀਂ ਜਲਦੀ।
ਅੱਛਾ, ਕੋਈ ਫਰੂਟ ਵਗੈਰਾ ਵੀ ਬੀਜਿਆ ਵਾ?
ਸਟ੍ਰਾਬੇਰੀ ਬੀਜੀ ਹੋਈ ਹੈ, ਸਟ੍ਰਾਬੇਰੀ ਲੱਗੀ ਹੋਈ ਹੈ।
ਅੱਛਾ ਜੀ। ਕਹਿੰਦੇ ਬੜੀ ਔਖੀ ਹੁੰਦੀ ਆ ਆਪਣੇ ਜਿਹੜੇ ਇੱਥੇ ਖੇਤਾਂ ਦੇ ਵਿੱਚ ਮਿੱਟੀ, ਉਹ ਵੀ ਜਿਹੜਾ ਵਾ ਤੁਸੀਂ ਜਾਂਚ ਵਗੈਰਾ ਕਰਵਾਈ ਸੀ?
ਉਹ ਤਾਂ ਪਹਿਲਾਂ ਕਰਾ ਕੇ ਸ਼ੁਰੂ ਕੀਤਾ, ਜਾਂਚ ਫਾਈਨਲ ਹੋਣ ਤੋਂ ਬਾਅਦ ਹੀ ਸ਼ੁਰੂ ਕੀਤਾ, ਨਹੀਂ ਤਾਂ ਅਸੀਂ ਕਰਾਉਣਾ ਹੀ ਨਹੀਂ ਸੀ ਜੇ ਜਾਂਚ ਨਾ ਆਉਂਦੀ ਤਾਂ।
ਹਾਂਜੀ। ਧੰਨਵਾਦ ਜੀ। ਬਿਲਕੁਲ, ਇਹ ਸਨ ਜਰਨੈਲ ਸਿੰਘ ਜੀ, ਪੁਲਿਸ ਮੁਲਾਜ਼ਮ ਨੇ ਜਾਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਵਧੀਆ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦੇ ਨੇ, ਪਰ ਕਿਤੇ ਨਾ ਕਿਤੇ ਖੁਦ ਲਈ ਜਿਹੜੀਆਂ ਸਬਜ਼ੀਆਂ ਦੀ ਤਲਾਸ਼ ਕਰਦੇ ਸੀ, ਕਿਉਂਕਿ ਲਗਾਤਾਰ ਇਹੀ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਸਬਜ਼ੀਆਂ ਜਾਂ ਦਾਲਾਂ ਦੇ ਵਿੱਚ ਜਿਹੜੀ ਪੈਸਟੀਸਾਈਡ ਪਾਉਂਦੇ ਨੇ ਤਾਂ ਉਸ ਦੇ ਨਾਲ ਕਿਤੇ ਨਾ ਕਿਤੇ ਸਰੀਰਕ ਬਿਮਾਰੀਆਂ ਲੱਗਦੀਆਂ ਨੇ, ਜਿਨ੍ਹਾਂ ਤੋਂ ਬਚਣ ਲਈ ਸਭ ਤੋਂ ਪਹਿਲਾਂ ਖੁਦ ਲਈ ਸਬਜ਼ੀਆਂ ਤਲਾਸ਼ਦੇ ਸੀ ਤੇ ਹੁਣ ਸਬਜ਼ੀਆਂ ਬੀਜਣਾ ਜਿਹੜੀ ਆ ਉਸ ਦੀ ਸ਼ੁਰੂਆਤ ਕਰ ਦਿੱਤੀ ਹੈ ਤੇ ਇਸ ਨੂੰ ਜਿਹੜਾ ਵੇਚਦੇ ਵੀ ਨੇ ਤੇ ਲੋਕਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਨੇ, ਨੌਜਵਾਨਾਂ ਨੂੰ, ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਮਜ਼ਦੂਰੀ, ਮਿਹਨਤ ਮਜ਼ਦੂਰੀ ਕਰਨ ਨਾਲੋਂ ਚੰਗਾ ਹੈ ਕਿ ਆਪਣੇ ਦੇਸ਼, ਆਪਣੇ ਘਰ ਦੇ ਵਿੱਚ ਕੋਈ ਵਧੀਆ ਕੰਮ ਅਪਣਾਇਆ ਜਾਵੇ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।